ਤਾਂ ਦੋਸਤੋ, ਸੂਫੀ ਗਾਇਕ ਜੋਤੀ ਨੂਰਾਂ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਤੇ ਪਿਛਲੇ ਕੁਝ ਮਹੀਨੇ ਪਹਿਲਾਂ ਅਸੀਂ ਇਹ ਨਿਊਜ਼ ਸੁਣੀ ਸੀ ਕਿ ਜੋਤੀ ਨੂਰਾਂ ਆਪਣੇ ਸਾਰੇ ਪਰਿਵਾਰ ਤੋਂ ਵੱਖ ਹੋ ਕੇ, ਉਹਨਾਂ ਦਾ ਕਾਫੀ ਮਨਮੁਟਾਵ ਚੱਲ ਰਿਹਾ ਸੀ, ਲੜਾਈ ਝਗੜੇ ਚੱਲ ਰਹੇ ਸੀ ਤੇ ਉਹ ਵੱਖ ਹੋ ਗਏ ਸਨ ਅਤੇ ਆਪਣੀ ਫੈਮਿਲੀ ਬਾਰੇ ਕਾਫੀ ਉਹਨਾਂ ਨੇ ਵੀਡੀਓਜ਼ ਰਾਹੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਗੱਲਾਂ ਕਹੀਆਂ। ਪਰ ਹੁਣ ਉਹ ਫਿਰ ਤੋਂ ਆਪਣੀ ਫੈਮਿਲੀ ਦੇ ਨਾਲ ਇਕੱਠੇ ਹੋਏ ਹਨ। ਕੀ ਕਾਰਨ ਹੈ ਉਹਨਾਂ ਦੇ ਇਕੱਠੇ ਹੋਣ ਦਾ ਤੇ ਕਿਸ ਤਰ੍ਹਾਂ ਦਾ ਉਹ ਫੀਲ ਕਰ ਰਹੇ ਹਨ ਹੁਣ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪਰਿਵਾਰ ਤੋਂ ਮਾਫੀ ਮੰਗੀ, ਇਹ ਸਭ ਇਸ ਵੀਡੀਓ ਰਾਹੀਂ ਉਹ ਦੱਸਣਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਣਾ।
ਬੋਲੋ ਤੁਸੀਂ ਵੀ ਜੋਤੀ ਜੀ।
ਬੋਲੋ ਜੀ, ਬੋਲਣਾ।
ਬੋਲੋ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੈਸਿੰਗਸ ਆ ਤੇ ਤੁਹਾਡੇ ਸਾਰਿਆਂ ਦਾ ਇਹ ਪਿਆਰ ਆ। ਤੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ। ਅਸੀਂ ਕੋਈ ਵੀ ਵੀਡੀਓ ਪਾਉਂਦੇ ਤੇ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ, ਇਕੱਠੇ ਹੋਵੋ। ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ, ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਇਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਇਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ ਫੈਮਿਲੀ ਇਦਾਂ ਹੀ ਪੁਰਸਕੂਨ ਰਹੀਏ। ਤੇ ਕੁਝ ਬੰਦੇ ਇਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ, ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹੜੀ ਜ਼ਿਆਦਾ ਪਾਪਾ ਕੀ ਕਹਿੰਦੇ ਨੇ, ਮਾਲਾ ਸੋਹਣੀ ਹੋਵੇ, ਉਹਨੂੰ ਸਾਰੇ ਬਖੇਰਨ ਨੂੰ ਬਹੁਤ ਜ਼ਿਆਦਾ ਹੁੰਦੇ ਆ।
ਤੋੜ ਦਿੱਤਾ ਜਿਨ੍ਹਾਂ ਨੇ। ਉਹ ਬਖੇਰਤੀ। ਉਹ ਬਖੇਰਨ ਬਿਲਕੁਲ ਸਹੀ ਗੱਲ।
ਤੇ ਪਰ ਨਹੀਂ, ਉਹ ਫੇਰ ਉਦਾਂ ਹਾਂ, ਲੱਭ ਗਏ ਸੀ।
ਉਹ ਮੋਤੀ ਇਕੱਠੇ ਹੋ ਗਏ ਆ।
ਗਵਾਚੇ ਲਾ।